ਆਇਆ ਜਾਂਦਾ ਹੈ ਤੇ ਇੱਥੇ ਜਿਹੜੀਆਂ ਚੀਜ਼ਾਂ ਅਸੀਂ ਦੇਖਣ ਨੂੰ ਦੇਖੀਆਂ ਵੀ ਜਿਹੜੀ ਇੱਕ ਇਨਸਾਨ ਹੋਣ ਦੇ ਨਾਤੇ, ਪੱਤਰਕਾਰ ਪੱਤਰਕਾਰ ਹੋਣ ਦੇ ਨਾਤੇ ਕੀ ਦੇਖਿਆ ਜਾਂਦਾ ਇੱਥੇ ਵੀ ਇੱਕ ਪ੍ਰਵਾਸੀ ਮਜ਼ਦੂਰ ਕੰਮ ਕਰਦੇ ਆ ਤੇ ਕਹਿਰ ਦੀ ਕੁਦਰਤ ਵੱਲੋਂ ਗਰਮੀ ਬਰਸਾਈ ਦੇ ਬਾਵਜੂਦ ਵੀ ਇਹਨਾਂ ਨੂੰ ਕੋਈ ਪੱਖਾ ਨਹੀਂ। ਮੈਂ ਦੇਖੀ ਜਾਂਦਾ ਵੀ ਕਿਵੇਂ ਪ੍ਰਵਾਸੀ ਮਜ਼ਦੂਰ ਜਿਹਦੇ ਉਹ ਜਿੰਦ ਜਾਨ ਤੋੜ ਕੇ ਕੰਮ ਕਰਦੇ ਆ। ਤੇ ਦੂਸਰੇ ਪਾਸੇ ਜਿਹੜੀ ਮੈਂ ਇਹ ਪੈਟਰੋਲ ਪੰਪ ਸਿਸਟਮ ਨੂੰ ਚਲਾਉਣ ਵਾਲੇ ਜਿਹੜੇ ਮਾਲਕ ਆ, ਉਹਨਾਂ ਦੀ ਬੇਰੁਖੀ ਕਰਕੇ ਜਿਹੜੇ ਕਿ ਆਪਾਂ ਕਹਿੰਦੇ ਆ ਵੀ ਜਿਹੜੇ ਇੱਕ ਪ੍ਰਵਾਸੀ ਮਨੁੱਖੀ ਅਧਿਕਾਰਾਂ ਦੀ, ਮਾਨਵਤਾ ਅਧਿਕਾਰਾਂ ਦੀ ਕਦਰ ਕਰਦੇ ਆ, ਤੇ ਕੀ ਜੇ ਅਸੀਂ ਏ ਸੀ ਲਾ ਸਕਦੇ, ਇਹਨਾਂ ਲਈ ਪੱਖਾ ਨਹੀਂ ਸਾਨੂੰ ਮਿਲ ਸਕਦਾ? ਕੋਈ ਚੀਜ਼ ਨਹੀਂ ਹੈਗੀ ਬਿਲਕੁਲ। ਆ ਖਾਲੀ ਚੇਅਰ ਵਿਖਾਉਣ ਨੂੰ ਤਿਆਰ ਆ, ਇੱਧਰ ਕੰਮ ਕਰੀ ਜਾਂਦੇ ਆ। ਇੱਧਰ ਕੁਛ ਕੁ ਜਿਹੜੇ ਬਹੁਜਨ ਸਮਾਜ ਪਾਰਟੀ ਦੇ ਸਾਡੇ ਹੈਗੇ ਆ ਅਹੁਦੇਦਾਰ ਆ, ਉਹਨਾਂ ਦਾ ਵੀ ਦਿਲ ਪਜੀਸਿਆ ਜਦੋਂ ਇਹ ਸਾਡੇ ਗੱਲ ਸਾਹਮਣੇ ਆਈ ਤੇ ਅਸੀਂ ਸਾਰੀ ਗੱਲ ਜਿਹੜੀ ਉਹ ਜ਼ਿਲ੍ਹਾ ਪ੍ਰਸ਼ਾਸਨ ਦੇ ਧਿਆਨ 'ਚ ਲਿਆਉਣ ਦੀ ਕੋਸ਼ਿਸ਼ ਕਰਦੇ ਹਾਂ। ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਕੀ ਆਪਣਾ?
ਹਾਂ, ਮੇਰਾ ਨਾਮ ਗੁਰਦਾਸ ਸਿੰਘ ਆ।
ਹਾਂ ਗੁਰਦਾਸ ਸਿੰਘ ਜੀ, ਮੈਨੂੰ ਹੁਣੇ ਹੁਣੇ ਪਤਾ ਲੱਗਿਆ ਸੀ ਵੀ ਤੁਹਾਨੂੰ ਇੱਕ ਪ੍ਰਵਾਸੀ ਮਜ਼ਦੂਰ ਜਾਂ ਮਨੁੱਖੀ ਅਧਿਕਾਰਾਂ ਦੀ ਨੌਲੇਜ ਦੇ ਮੁਤਾਬਕ ਤੁਸੀਂ ਮੈਨੂੰ ਯਾਦ ਕੀਤਾ ਸੀ।
ਤੇ ਹਾਂ ਹੂੰ ਹੂੰ ਹੂੰ
ਹਾਂ, ਕੀ ਮਾਮਲਾ ਕੀ ਹੈ?
ਅਸਲ ਮਾਮਲਾ ਕੀ, ਮੈਂ ਨਾ ਬਹੁਤ ਵਾਰੀ ਇੱਥੇ ਆਇਆ ਨਾ, ਇੰਨੀ ਗਰਮੀ, ਅੱਜ ਤਾਂ ਵੈਸੇ ਠੰਡ ਹੈਗੀ, ਚਲੋ ਕੋਈ ਨਹੀਂ, ਇਹਨਾਂ ਦੀ ਕੋਈ ਪ੍ਰੋਬਲਮ ਨਹੀਂ।
ਓਕੇ ਓਕੇ।
ਇੰਨੀ ਗਰਮੀ ਹੁੰਦੀ ਹੈ ਇੱਥੇ, ਮੰਨ ਲਓ ਤੇਲ ਪਾਉਂਦੇ, ਸਾਨੂੰ ਇੱਥੇ ਦਸ ਮਿੰਟ ਖੜ੍ਹਨੇ ਔਖੇ ਹੋ ਜਾਂਦੇ, ਦਸ ਮਿੰਟ ਲੱਗਦੇ ਹੈਗੇ ਆ।
ਹੂੰ ਹੂੰ ਹੂੰ
ਅਤੇ ਇਹਨਾਂ ਵਿਚਾਰਿਆਂ ਦਾ ਸਾਰੀ ਦਿਹਾੜੀ ਬੁਰਾ ਹਾਲ ਹੋ ਜਾਂਦਾ, ਸਾਰੀ ਦਿਹਾੜੀ ਇਹਨਾਂ ਨੇ ਖੜ੍ਹਨਾ ਇੱਥੇ, ਤੇਲ ਪਾਉਣਾ ਹੈਗਾ, ਇਹਨਾਂ ਦਾ ਬੁਰਾ ਹਾਲ ਹੋ ਜਾਂਦਾ।
ਬੁਰਾ ਹੋ ਜਾਂਦਾ, ਠੀਕ ਹੈ। ਹੂੰ ਹੂੰ ਹੂੰ
ਇੱਕ ਪੱਖਾ ਮੰਨ ਲਓ ਸਟੈਂਡ ਵੀ ਨਹੀਂ ਲਾ ਸਕਦੇ, ਛੱਤ 'ਤੇ ਤਾਂ ਕੀ ਲਾਉਣੇ ਹੈਗੇ, ਛੱਤ 'ਤੇ ਉਹ ਤਾਂ ਗੱਲ ਵੱਖਰੀ ਹੈਗੀ, ਇੱਥੇ ਘੱਟੋ ਘੱਟ ਵੀ ਇੱਕ ਟੇਬਲ ਫੈਨ ਹੀ ਲਾ ਦੇਣਾ।
ਹੂੰ ਹੂੰ ਹੂੰ
ਮੰਨ ਲਓ ਜਿਹੜਾ ਗਾਹਕ ਆਉਂਦਾ ਹੈ, ਗਾਹਕ ਦੀ ਵੀ ਆਪਾਂ ਨੂੰ ਚਾਹੀਦੀ ਹੈਗੀ ਆ, ਹਾਂ, ਅਤੇ ਗਾਹਕ ਨੂੰ ਚਾਹੀਦਾ ਹੈਗਾ ਵੀ ਇਹ ਪੱਖਾ ਚਾਹੀਦਾ ਇੱਥੇ, ਹੈ ਨਾ।
ਹੂੰ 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 ਬੋਲੀ ਚੱਲੋ। ਹੂੰ ਤੇ ਅੱਛਾ, ਫਿਰ ਤੁਸੀਂ ਕੀ ਮਹਿਸੂਸ ਕੀਤਾ ਇੱਕ ਜਿਵੇਂ ਤੁਸੀਂ ਮੈਨੂੰ ਲੱਗਿਆ ਵੀ ਬਹੁਜਨ ਸਮਾਜ ਪਾਰਟੀ ਦੇ ਅਹੁਦੇਦਾਰ ਹੋ ਤੇ ਇਨਸਾਨੀਅਤ ਨੂੰ ਪਿਆਰ ਕਰਨ ਵਾਲੇ ਲੋਕ ਹੋ, ਤੁਹਾਨੂੰ ਲੱਗਿਆ ਇੱਥੇ ਵੀ ਇਨਸਾਨੀਅਤ ਦੇ ਵਿਰੁੱਧ ਹੋ ਰਿਹਾ?
ਮੈਂ ਮਹਿਸੂਸ ਕੀਤਾ, ਮੈਂ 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 ਹੂੰ ਹੂੰ ਹਾਂ, ਮੈਂ ਮੈਂ ਕਹਿੰਦਾ ਵੀ ਇੱਥੇ ਕੋਈ ਉਹ ਨਹੀਂ ਹੈਗਾ, ਇਨਸਾਨ ਦੀ ਇਨਸਾਨੀਅਤ ਹੈ ਹੀ ਨਹੀਂ ਇੱਥੇ।
ਹੈ ਹੀ ਨਹੀਂ।
ਹਾਂ, ਇਨਸਾਨੀਅਤ ਹੁੰਦੀ ਤਾਂ ਇੱਥੇ ਪੱਖਾ ਲੱਗਦਾ, ਕਿ- ਕਿਉਂਕਿ ਗਰੀਬ ਬੰਦੇ ਇੱਥੇ, ਇੱਕ ਤਾਂ ਬੰਦਾ ਏ ਸੀ 'ਚ ਬਹਿ ਜਾਂਦਾ ਹੈਗਾ।
ਹੂੰ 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 ਹੂੰ
ਇੱਕ ਮੈਂ ਇੱਥੇ ਜਦੋਂ ਤੇਲ ਦਿਨੇ ਪਾਉਣ ਨਾ, ਮੈਨੂੰ ਇੰਨੀ ਮਹਿਸੂਸ ਹੁੰਦਾ ਹੈਗਾ ਵੀ ਇੱਥੇ ਖੜ੍ਹ ਸਾਰੀ ਦਿਹਾੜੀ ਖੜ੍ਹਨਾ ਬਹੁਤ ਔਖਾ ਹੋ ਜਾਂਦਾ ਹੈਗਾ।
ਸੋ ਇਹ ਨੇ ਗੁਰਦਾਸ ਜੀ ਮਰਾੜ ਕਲਾਂ ਦੇ, ਜਿਹੜੇ ਬਹੁਜਨ ਸਮਾਰਟੀ ਸਮਾਜ ਪਾਰਟੀ ਦੇ ਨੇਤਾ ਨੇ। ਹੀਰਿਆਂ ਦੀ ਕੀਮਤ ਜਿਹੜੀ ਆ ਉਹ ਪਾਈ ਨਹੀਂ ਜਾਂਦੀ, ਆਪਣੇ ਆਪ ਲੋਕ ਪਾ ਲਈਦੇ। ਲੋਕਾਂ ਵਾਂਗੂ ਵੀ ਤੇਲ ਪਾ ਕੇ ਮੁੜਿਆ ਜਾ ਸਕਦਾ ਸੀ, ਪਰ ਤੁਸੀਂ ਜਿਹੜੀ ਬਹੁਤ ਇਹ ਹਮਦਰਦੀ ਦਿਖਾਈ, ਤੁਹਾਡਾ ਧੰਨਵਾਦ ਹੈ ਜੀ। ਮੈਨੂੰ ਲੱਗਦਾ ਮਜ਼ਦੂਰਾਂ ਦੀ, ਓਕੇ ਓਕੇ।
ਮੈਂ ਤਾਂ ਮੈਂ ਮੈਂ ਮਜ਼ਦੂਰਾਂ ਦੀ ਗੱਲ ਕਰਦਾ ਹੈਗਾ, ਮੈਂ ਮੈਂ ਧਨਾਡਾ ਦੀ ਗੱਲ ਨਹੀਂ ਕਰਦਾ, ਮੈਂ ਇੱਕ ਸਿਰਫ ਮਜ਼ਦੂਰਾਂ ਦੀ ਗੱਲ ਕਰਦਾ। ਮਜ਼ਦੂਰਾਂ ਨੂੰ ਜਿੱਥੇ ਧੱਕਾ ਹੁੰਦਾ ਨਾ, ਮੈਂ ਉੱਥੇ ਗੱਲ ਕਰਦਾ ਨਾ, ਜਿੱਥੇ ਮਜ਼ਦੂਰ ਧੱਕਾ, ਮੈਂ ਮਾਲਕ ਨੂੰ ਬਹੁਤ ਵਾਰੀ ਕਿਹਾ ਹੈਗਾ ਵੀ ਘੱਟੋ ਘੱਟ ਪੱਖਾ ਲਵਾ ਦਿਓ ਯਾਰ ਇਹਨਾਂ ਨੂੰ।
ਹੂੰ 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 ਮਾਲਕ ਕੌਣ ਹੈ ਜੀ?
ਮੈਨੂੰ ਨਹੀਂ ਪਤਾ ਮਾਲਕ ਕੌਣ ਹੈਗੇ ਇਹਨਾਂ ਦੇ, ਹਾਂ ਉਹ ਤੁਸੀਂ ਗੱਲ ਕਰ ਲਓ।
ਓਕੇ ਓਕੇ ਓਕੇ। ਮੈਨੂੰ ਲੱਗਦਾ ਹੈ ਵੀ ਇਸ ਸਮੇਂ ਜਿਹੜੇ ਹੈਗੇ ਆ ਚਾਲਕ ਪੈਟਰੋਲ ਪੰਪ ਦੇ, ਜਿਹੜਾ ਰਿਕਾਰਡ ਆ ਉਹਦਾ ਤਾਂ ਮੈਨੂੰ ਪੂਰੀ ਜਾਣਕਾਰੀ ਨਹੀਂ। ਜਿਹੜੇ ਬੈਠੇ ਆ ਜੀ ਉਹਨਾਂ ਨੂੰ ਆਪਾਂ ਕਰਦੇ ਆ। ਬਾਊ ਜੀ, ਸਤਿ ਸ਼੍ਰੀ ਅਕਾਲ ਜੀ। ਉਹ ਉਧਰ ਉਧਰ ਬੰਦ ਕਰੋ। ਸਰ, ਨਾਂ ਕੀ ਤੁਹਾਡਾ ਜੀ?
ਮੇਰਾ ਨਾਮ ਪ੍ਰਕਾਸ਼ ਹੈ।
ਆ ਅੱਛਾ, ਇਹ ਇਹ ਕਹਿ ਰਹੇ ਆ ਵੀ ਇਸ ਵੇਲੇ ਜਿਹੜੇ ਮਨੁੱਖੀ ਅਧਿਕਾਰਾਂ ਦੀ ਉਲੰਘਣਾ, ਵੀ ਕੋਈ ਪੱਖਾ ਨਹੀਂ, ਆਦ ਨਹੀਂ, ਆਪਾਂ ਪ੍ਰਵਾਸੀ ਮਜ਼ਦੂਰਾਂ ਨਾਲ ਬੇਰੁਖੀ ਕਰ ਰਹੇ। ਸ਼ਾਰਟ 'ਚ ਕਹਿ ਦਿਓ, ਸ਼ਾਰਟ 'ਚ ਦੱਸ ਦਿਓ।
ਇੱਥੇ ਨਾ ਬਿਜਲੀ ਦਾ ਕਨੈਕਸ਼ਨ ਅਲਾਊਡ ਨਹੀਂ ਕੰਪਨੀ ਵੱਲੋਂ।
ਹਾਂ, ਓਕੇ, ਹੂੰ, ਪੱਖਾ ਹੀ ਨਹੀਂ ਲਾ ਸਕਦੇ?
ਹਾਂ, ਲਾ ਨਹੀਂ ਸਕਦੇ ਅਸੀਂ ਕਨੈਕਸ਼ਨ ਬਿਜਲੀ। ਪੈਟਰੋਲ ਆ ਨਾ ਨੇੜੇ, ਲਾਈਟ ਹੀ ਲਾ ਸਕਦੇ, ਤਾਂ ਕਰਕੇ ਕੰਪਨੀ ਉਹਨੇ ਅਲਾਊਡ ਨਹੀਂ ਇਹ।
ਹਾਂ, ਅੱਛਾ, ਤੇ ਫਿਰ ਬਾਕੀ ਪੈਟਰੋਲ ਪੰਪਾਂ ਤੇ ਲੱਗੇ ਹੋਏ, ਕਿਤੇ ਨਹੀਂ ਲੱਗਿਆ ਹੋਇਆ।
ਕਿਤੇ ਨਹੀਂ, ਕਿਤੇ ਨਹੀਂ ਲੱਗਿਆ ਹੁੰਦਾ, ਕਿਤੇ ਨਹੀਂ ਲੱਗਿਆ ਹੁੰਦਾ
ਇਸ ਕਰਕੇ ਤੁਸੀਂ ਇਹਨਾਂ ਨੂੰ ਬਿਜਲੀ ਦਾ ਪੱਖਾ ਲਾ ਕੇ ਦੇ ਨਹੀਂ ਸਕਦੇ।
ਪੱਖਾ, ਕਿਤੇ ਨਹੀਂ ਲੱਗਿਆ ਹੁੰਦਾ, ਕੰਪਨੀ ਨੇ allowed ਹੀ ਨਹੀਂ ਨਾ।
Okay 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 okay. ਇਹ ਕੀ ਨਾਮ ਕੀ ਹੈ ਇਹ ਕੰਪਨੀ ਏਜੰਸੀ ਦਾ ਆਪਣਾ?
ਭਾਰਤ ਪੈਟਰੋਲ
ਭਾਰਤ ਏਜੰਸੀ ਕੀ ਕਿੰਦ ਕਿਸ ਦੇ ਨਾਮ ਤੇ?
ਇਹ ਨਾਂ ਤਾਂ ਮੇਰੇ ਚੱਲਦਾ ਹੋਊ, ਓਮ ਪ੍ਰਕਾਸ਼, ਓਮ ਪ੍ਰਕਾਸ਼ ਹੀ।
ਹਾਂਜੀ ਹਾਂਜੀ ਹਾਂਜੀ, ਨਾਮ ਬੋਲ ਦਿਓ ਜੀ। ਕੀ? ਓਮ ਪ੍ਰਕਾਸ਼ ਸਿੰਘ ਦੇ ਨਾਂ ਤੇ ਇਹ ਲ- ਚੱਲ ਰਹੀ ਹੈ ਵੀ ਉਹਨਾਂ ਵੱਲੋਂ ਸਾਫ਼ ਕਰਕੇ ਦੱਸ ਦਿੱਤਾ ਗਿਆ ਵੀ ਜਿਹੜਾ ਇਹ ਸਿਸਟਮ ਆ ਇਹ ਅੱਗ ਨਾਲ ਸੰਬੰਧਿਤ ਰੱਖਦਾ, ਇਸ ਕਰਕੇ ਲਾਉਣ ਨਹੀਂ ਦਿੱਤਾ ਜਾ ਰਿਹਾ।
ਇੱਥੇ ਅਲਾਊਡ ਹੀ ਨਹੀਂ ਨਾ
ਬਾਕੀ ਗੱਲ ਜਿਹੜੀ ਮਨੁੱਖੀ ਅਧਿਕਾਰਾਂ ਦੀ ਕਹੀ ਜਾ ਸਕਦੀ ਆ ਵੀ ਜੇਕਰ ਇੱਥੇ ਲਾਉਣ ਨਹੀਂ ਕੀਤਾ ਜਾ ਸਕਦਾ ਫਿਰ ਇੱਥੇ ਮੁਲਾਜ਼ਮ ਜਿਹੜੇ ਆ ਉਹ ਵੀ ਕਿਵੇਂ ਕੰਮ ਕਰ ਸਕਦੇ ਮੌਜੂਦ। ਮੈਂ ਫਿਰ ਜੁੜਦਾ ਸਮਾਜ ਸੇਵੀ ਲੋਕਾਂ ਨਾਲ। ਹਾਂਜੀ, ਤੁਸੀਂ ਕੀ ਕਹਿਣਾ? ਉਹ ਤੁਹਾਡੇ ਸਵਾਲ ਦਾ ਜਵਾਬ ਇਹ ਆ ਜੀ, ਉਹ ਕਹਿ ਰਹੇ ਜੀ ਅਸੀਂ ਇਸ ਜਗ੍ਹਾ ਤੇ ਬਿਜਲੀ ਦਾ ਕੰਮ ਆ, ਪੱਖਾ ਚਲਾਉਣ ਨਹੀਂ ਦੇ ਸਕਦੇ।
ਜੇ ਜੇ
ਮੈਂ ਕਿਹਾ ਵੀ ਲਾਈਟਾਂ ਜਗਦੀਆਂ, ਤੇ ਉਹ ਕਹਿੰਦੇ ਵੀ ਇੱਥੇ ਅੱਗ ਲੱਗਣ ਦਾ ਖਤਰਾ। ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਨਹੀਂ, ਜੇਕਰ ਲਾਈਟ ਨਾਲ ਅੱਗ, ਇਲੈਕਟ੍ਰੀਸ਼ਨ ਨਾਲ ਅੱਗ, ਕਹਿੰਦੇ ਅੱਗ ਲੱਗਦੀ, ਬਿਜਲੀ ਨਾਲ ਅੱਗ ਲੱਗਦੀ, ਲਾਈਟਾਂ ਵੀ ਜਗਦੀਆਂ ਹੈਗੀਆਂ, ਲਾਈਟਾਂ ਜਗਦੀਆਂ ਹੈਗੀਆਂ।
ਓਕੇ, ਹੂੰ
ਮੰਨ ਲਓ ਉੱਚਾ ਕਰਕੇ ਲਾ ਦਿਓ, ਕੋਈ ਪ੍ਰਬੰਧ ਤਾਂ ਹੋਣਾ ਚਾਹੀਦਾ, ਇਲੈਕਟ੍ਰਿਕ ਲਾ ਦਿਓ, ਹੋਣਾ ਚਾਹੀਦਾ। ਵੀ ਮੈਂ ਕਹਿੰਦਾ ਮੈਂ, ਮੈਂ ਮਜ਼ਦੂਰ ਦੀ ਗੱਲ ਕਰਨੀ ਹੈਗੀ ਆ, ਮਜ਼ਦੂਰ ਜਿਹੜਾ ਕੰਮ ਕਰਦਾ ਨਾ ਉਹਦੇ ਬਾਰੇ ਗੱਲ ਕੀਤੀ ਹੈਗੀ।
ਮਜ਼ਦੂਰ ਦੀ ਗੱਲ ਕਰਨੀ ਵਾਰ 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 ਵਾਰ। ਹਾਂਜੀ ਬਾਊ ਜੀ, ਤੁਸੀਂ ਵੀ ਕਿਹਾ ਮੈਨੂੰ, ਦੱਸੋ ਦੱਸਿਓ ਕੀ ਕਹਿਣਾ ਚਾਹੁੰਦੇ, ਕੀ ਕਰਿਓ?
ਪੱਖਾ ਕਿਸੇ ਪੰਪ ਤੇ ਅਲਾਊਡ ਨਹੀਂ।
ਅੱਛਾ, okay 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 okay. ਉਹ ਵਾਰ ਵਾਰ ਕਹਿੰਦੇ ਵੀ ਪੱਖਾ ਕਿਸੇ ਪੰਪ ਤੇ ਲਾਉਣ ਨਹੀਂ ਹੈਗਾ।
ਚਲੋ ਠੀਕ ਆ ਫਿਰ, ਕੋਈ ਗੱਲ ਨਹੀਂ। ਆਪਾਂ ਮੈਂ, ਮੈਂ ਤਾਂ ਇੱਕ ਸਧਾਰਨ ਗੱਲ ਕੀਤੀ ਹੈ।
ਹਾਂ ਹਾਂ ਹਾਂ,
ਮੈਂ ਇੱਥੇ ਨਾ ਮੈਂ ਇੱਥੇ ਆਉਂਦਾ ਹੈਗਾ ਤੇਲ ਪਾਉਣ, ਕਿਉਂਕਿ ਮੈਂ ਹੋ ਮੈਂ ਉੱਥੇ ਹੋਰ ਥਾਂ ਜਾਂਦਾ ਹੈਗਾ, ਮੈਨੂੰ ਹਵਾ ਠੰਡੀ ਲੱਗਦੀ ਹੈਗੀ ਆ ਉੱਥੇ।
ਨਹੀਂ ਨਹੀਂ, ਬਹੁਤ ਬਹੁਤ ਵਧੀਆ, ਤੁਹਾਡਾ ਗਰੀਬੀ ਨਾਲ ਰਿਸ਼ਤਾ, ਤੁਸੀਂ ਗਰੀਬਾਂ ਦੀ ਗੱਲ ਕਰੋਗੇ। ਲੱਗਦੀ ਆ। ਹਾਂ ਹਾਂ।
ਹਰੇਕ ਪੰਪ 'ਤੇ ਮੈਨੂੰ ਹਵਾ ਠੰਡੀ ਲੱਗਦੀ ਤੇਲ ਪਾਉਣਾ ਹੈਗਾ, ਤੇ ਇੱਥੇ ਨਹੀਂ ਲੱਗਦੀ ਹੈਗੀ। ਮੈਂ ਤਾਂ ਮੈਂ ਗੱਲ ਕੀਤੀ ਸੀ, ਹੋਰ ਗੱਲ ਕੋਈ ਨਹੀਂ।
ਲਓ ਜੀ, ਤੁਹਾਡੀ ਪਾਰਟੀ ਅਤੇ ਤੁਹਾਨੂੰ ਮੀਡੀਆ ਵੱਲੋਂ ਸਲਾਮ ਆ ਕਿ ਦੱਬੇ ਕੁਚਲੇ ਲੋਕਾਂ ਨਾਲ ਤੁਸੀਂ ਉਹਨਾਂ ਦੀਆਂ ਸਮੱਸਿਆ ਨਾਲ ਆਵਾਜ਼ ਉਠਾਈ।
ਹਾਂ।
ਅਸੀਂ ਪਹੁੰਚ ਗਏ ਤੇ ਜਿੱਥੋਂ ਤੱਕ ਹੋ ਸਕਿਆ ਅਸੀਂ ਵੀ ਜਿਹੜੀ ਕਾਨੂੰਨੀ ਸਿਸਟਮ ਆ ਉਹਦੇ ਮੁਤਾਬਕ ਇਹ ਜਿਹੜੇ ਮਜ਼ਦੂਰ ਮਜ਼ਦੂਰੀ ਕਰਦੇ ਆ, ਇਹਨਾਂ ਨੂੰ ਇਹਨਾਂ ਦੇ ਹੱਕ ਦਿਵਾਉਣ ਦੀ ਕੋਸ਼ਿਸ਼ ਕਰਾਂਗੇ। ਇੱਕ ਵਾਰੀ ਉੱਚ ਅਧਿਕਾਰੀਆਂ ਦੇ ਦਿਮਾਗ ਤੱਕ ਇਹ ਗੱਲ ਨੂੰ ਪਹੁੰਚਾ ਕੇ ਲੈ ਕੇ ਜਾਂਦੇ ਜ਼ਿਲ੍ਹਾ ਪ੍ਰਸ਼ਾਸਨ ਦੇ। ਜੇ ਉਸ ਤੋਂ ਅੱਗੇ ਪ੍ਰੋਬਲਮ ਆਈ ਤਾਂ ਤੁਹਾਡੇ ਨਾਲ ਤੇ ਇਹ ਮਾਲਕ ਨਾਲ ਜ਼ਰੂਰ ਸੰਪਰਕ ਕਰਕੇ ਅੱਗੇ ਗੱਲ ਤੋਰੀ ਜਾਵੇਗੀ। ਸਾਨੂੰ ਟਾਈਮ ਦੇਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।